ਚੋਣ ਅੱਠਵਾਂ ਗੇੜ ਔਰ ਰਿਜ਼ਲਟ ਜਿਹੜਾ ਆ, ਹਾਲਾਂਕਿ ਹੁਣ ਇੱਕ ਦਿਲਚਸਪ ਗੱਲ ਇਹ ਆ ਕਿ ਮਨਦੀਪ ਸਿੰਘ ਦੀ ਵੋਟ ਜਿਹੜੀ ਆ ਉਹ ਵਧਣੀ ਸ਼ੁਰੂ ਹੋ ਗਈ ਹੈ। ਮਨਦੀਪ ਸਿੰਘ ਖਾਲਸਾ, ਔਰ ਇਹ ਕਿਉਂਕਿ ਕਿਹਾ ਜਾ ਰਿਹਾ ਸੀ ਵੀ ਤਿਕੋਣਾ ਮੁਕਾਬਲਾ ਹੋਏਗਾ, ਆਮ ਆਦਮੀ ਪਾਰਟੀ, ਅਕਾਲੀ ਦਲ ਬਾਦਲ ਤੇ ਉਸ ਤੋਂ ਬਾਅਦ ਮਨਦੀਪ ਸਿੰਘ ਖਾਲਸਾ, ਪਰ ਹੁਣ ਵੱਡੀ ਖਬਰ ਹੈ ਕਿ ਅੱਠਵੇਂ ਗੇੜ ਦੇ ਵਿੱਚ ਮਨਦੀਪ ਖਾਲਸਾ ਦੀਆਂ ਵੋਟਾਂ ਵੀ ਵਧਦੀਆਂ ਨਜ਼ਰ ਆ ਰਹੀਆਂ ਨੇ। ਕੀ ਕਿਉਂਕਿ ਅੱਠ ਰਾਊਂਡ ਹੀ ਵਾਪਸ ਬਾਕੀ ਰਹਿ ਗਏ ਨੇ। ਹਾਲਾਂਕਿ ਲੱਗ ਰਿਹਾ ਵੀ ਸ਼ਾਇਦ ਇਹ ਮਨਦੀਪ ਦੇ ਲਈ ਵੀ ਅੱਜ ਹੋ ਸਕਦਾ ਆ, ਇਹਨਾਂ ਅੱਠ ਰਾਊਂਡ ਦੇ ਵਿੱਚ ਜਿਹੜਾ ਹੁਣ ਏਰੀਆ ਖੁੱਲੇਗਾ ਕੀ ਉਹਦੇ ਚ ਮਨਦੀਪ ਦੀਆਂ ਵੋਟਾਂ ਜ਼ਿਆਦੀਆਂ ਹੋਣਗੀਆਂ, ਕਿਉਂਕਿ ਖੇਮਕਰਨ, ਪੱਟੀ, ਝਬਾਲ ਉਹ ਏਰੀਆ ਨੇ ਜਿੱਥੇ ਕਿ ਮਨਦੀਪ ਦੇ ਵੋਟਰ ਸੀਗੇ ਔਰ ਉਹ ਹਿੱਕ ਠੋਕ ਕੇ ਕਹਿੰਦੇ ਸੀ ਵੀ ਜਿੱਤੇਗਾ ਤਾਂ ਮਨਦੀਪ। ਪਰ ਫਿਲਹਾਲ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਠਵੇਂ ਵੀਰ ਅੱਠਵੇਂ ਗੇੜ ਤੋਂ ਬਾਅਦ ਜਿਹੜਾ ਰਿਜ਼ਲਟ ਹੈ ਉਹ ਆਮ ਆਦਮੀ ਪਾਰਟੀ ਲੀਡ ਦੇ ਉੱਤੇ ਆ। ਦੂਸਰੇ ਨੰਬਰ ਦੇ ਉੱਤੇ ਅਕਾਲੀ ਦਲ ਦੀ ਬੀਬੀ ਸੁਖਵਿੰਦਰ ਕੌਰ ਔਰ ਹਰਮੀਤ ਸੰਧੂ ਦੀ ਲੀਡ ਦੇਖਿਆ ਜਾਵੇ ਤਾਂ ਵੱਧ ਗਈ ਹੈ, ਛੱਤੀ ਸੌ ਅਠਾਹਠ ਦੀ ਲੀਡ ਹੋ ਗਈ ਹੈ। ਸੋ ਅੱਠਵੇਂ ਗੇੜ ਦਾ ਇਹ ਰੁਝਾਨ, ਨਤੀਜੇ ਤਰਨਤਾਰਨ ਜ਼ਿਮਨੀ ਚੋਣ ਦੇ ਜਿਹੜੇ ਕਿ ਸੈੱਟ ਕਰਨਗੇ ਸਤਾਈ ਦੀ ਟੋਨ। ਆਮ ਆਦਮੀ ਪਾਰਟੀ ਵਰਸਸ ਅਕਾਲੀ ਦਲ ਤਾਂ ਹੈ ਹੀ ਹੈ, ਪਰ ਹੁਣ ਮਨਦੀਪ ਸਿੰਘ ਦੀ ਵੋਟ ਜਿਹੜੀ ਹੈ ਉਹ ਵੱਧਦੀ ਨਜ਼ਰ ਆ ਰਹੀ ਹੈ। ਮਨਦੀਪ ਸਿੰਘ ਖਾਲਸਾ, ਸੰਨੀ ਖਾਲਸਾ ਦਾ ਭਰਾ, ਉਹ ਜਿਹਨੇ ਜਿਹੜਾ ਆ ਇਹ ਬੜਾ ਵੱਡਾ ਕੰਮ ਪਿੱਛੇ ਜੇ ਹੋਇਆ ਸੀਗਾ ਜੇਲ੍ਹ ਦੇ ਅੰਦਰ ਵੀ।